ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਆ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ। ਤੇ ਸਟਾਰਟਿੰਗ ਕਰਨ ਸਾਰ ਹੀ ਉਹਦੇ ਆਖਣ ਨੂੰ ਕੇਰਾਂ ਸੌਂ ਜਾਂਗੇ ਹੁਣ ਯਾਰ, ਨੀਂਦ ਬਾਹਲੀ ਆਈ ਜਾਂਦੀ ਹੈ ਹਨਾ। ਵੈਸੇ ਤਾਂ ਸਟਾਰਟਿੰਗ ਕਰਤੀ ਮੈਂ ਉੱਠ ਕੇ ਜੀ, ਪਰ ਮੈਂ ਹੁਣ ਦੂਹਰੀ ਵਾਰ ਸੌਣ ਦੀ ਸ਼ਿਫਟ ਹੋ ਗਈ ਮੇਰੀ ਹਨਾ। ਮੈਂ ਦੂਜੀ ਵਾਰ ਫੇਰ ਸੌਂ ਕੇ ਬਾਅਦ ਚ ਉੱਠਾਂਗੇ ਹਨਾ। ਜੇ ਮੰਨ ਕੇ ਚਲੋ ਅੱਜ ਚਿੱਤ ਮੰਨਿਆ ਕੰਮ ਕਰਨ ਨੂੰ ਤਾਂ ਅੱਜ ਕੰਮ ਸਟਾਰਟ ਕਰ ਦਿਆਂਗੇ। ਸਿਰਫ 2 ਘੰਟਿਆਂ ਦਾ ਕੰਮ ਰਹਿ ਗਿਆ ਬਈ ਜਾਲ ਵਾਲਾ, ਸਿਰਫ 2 ਘੰਟਿਆਂ ਦਾ ਹਨਾ। ਜੇ ਅੰਦਰੋਂ ਮਨ ਮੰਨਿਆ ਵੀ ਹਾਂ ਅੱਜ ਕਰਨਾ ਹੈ ਤਾਂ ਅੱਜ ਕਰ ਲਾਂਗੇ, ਨਹੀਂ ਫਿਰ ਆਪਾਂ ਕੱਲ੍ਹ ਨੂੰ, ਹਾਂ ਕੱਲ੍ਹ ਨੂੰ ਪੱਕਾ ਕਰ ਦਿਆਂਗੇ ਆਪਾਂ ਕਲੀਅਰ ਹਨਾ, ਠੀਕ ਹੈ। ਚਲੋ ਉਦੋਂ ਪਹਿਲਾਂ ਮੈਂ ਬਾਰ ਬੂਰ ਅੰਦਰੋਂ ਲਵਾਂ ਝਾੜ ਆਪਣੇ। ਹਾਂ ਬਾਬਿਓ, ਤੇ ਲਗਭਗ ਵੀ ਇੱਧਰਲੀਆਂ ਜੋੜੀਆਂ ਵੀ ਲੱਗ ਗਈਆਂ ਸਾਰੀਆਂ ਹਨਾ। ਸਾਰੀਆਂ ਨਹੀਂ, ਮੰਨ ਕੇ ਚੱਲ ਇੱਕ ਨੂੰ ਛੱਡ ਕੇ ਇੱਕ ਕਬੂਤਰ ਨਹੀਂ ਬੋਲਿਆ ਇਹਨਾਂ ਚੋਂ, ਜਿਹੜਾ ਆਪਾਂ ਕਾਲੀ ਖੰਡ ਨਾਲ ਲਾਇਆ। ਦੂਜੀਆਂ ਇੱਕ, ਦੋ, ਤਿੰਨ, ਚਾਰ, ਪੰਜ, ਪੰਜੇ ਦੀਆਂ ਪੰਜੇ ਜੋੜੀਆਂ ਹੀ ਲੱਗ ਗਈਆਂ। ਤੇ ਇਹ ਪੰਜੇ ਜੋੜੀਆਂ ਛੱਡ ਕੇ ਖੁੱਡੇ 'ਚ, ਤੇ ਇਹਨਾਂ ਦੀ ਥਾਂ ਤੇ ਚਾਰ ਪੰਜ ਜਿਹੜੀਆਂ ਹੋਰ ਰਹਿੰਦੀਆਂ ਉਹ ਛੱਡ ਕੇ ਤੇ ਬਸ ਜੋੜੀਆਂ ਵਾਲਾ ਕੰਮ ਵੀ ਪੱਕਾ ਕਰ ਦਿਆਂਗੇ। ਤੇ ਆਹੀ ਕੰਮ ਧੰਦੇ ਬਸ ਨਾ, ਹੋਰ ਕੁਛ ਨਹੀਂਗਾ। ਖਾਣ ਪੀਣ ਨੂੰ ਸਮਾਨ ਯਾਰ, ਆ ਯਾਰ ਬੋਤਲਾਂ ਨਹੀਂ ਸੁੱਟੀਆਂ ਗਈਆਂ ਇੱਕ ਦਿਨ ਤੋਂ, ਸੱਚੀ ਸਹੁੰ ਲੱਗੇ ਬਈ। ਉਹ ਆ ਦੇਖੋ ਉਦਣ ਦਾ ਨਾ ਉਵੇਂ ਦਾ ਉਵੇਂ ਓਨਾ ਦਾ ਓਨਾ ਹੀ ਪਈਆਂ ਹੈਗਾ। ਇਹ ਤਾਂ ਊਂ ਹੀ ਲਿਆ ਕੇ ਰੱਖ ਛੱਡੀਆਂ ਨਾ, ਸਟਿੰਗ ਵੀ ਨਹੀਂ ਪੀਤੀ ਗਈ। ਸਮਾਨ ਤਾਂ ਹੋਰ ਬਹੁਤ ਸੀ ਖਾਣ ਪੀਣ ਰਾਤ ਆਪਣੇ ਕੋਲੇ, ਪਰ ਜਿਹੜਾ ਖਾਣ ਦਾ ਬਸ ਛੱਡੋ, ਪੱਖੇ ਪੁੱਖੇ ਛੱਡ ਕੇ ਕੇਰਾਂ ਕਰੀਏ ਰੈਸਟ ਆਪਾਂ। ਮਤਲਬ ਨੀਂਦ ਨਹੀਂ ਪੂਰੀ ਹੋਈ ਨਾ, ਐਂ ਲੱਗਦਾ ਕੱਚੀ ਨੀਂਦ ਜਿਹੀ ਹੈ, ਸਵਾਦ ਜਿਹਾ ਨਹੀਂ ਆ ਰਿਹਾ ਕੰਮ ਦਾ। ਸੌਂ ਕੇ ਉੱਠ ਕੇ ਫੇਰ ਐਕਟਿਵ ਹੋ ਕੇ ਫੇਰ ਆਪਾਂ ਕੋਈ ਕੰਮ ਧੰਦਾ ਵਿੱਢਾਂਗੇ, ਜੇ ਵਿੱਢਿਆ ਗਿਆ ਤਾਂ ਅੱਜ, ਨਹੀਂ ਤਾਂ ਅੱਜ ਵੀ ਬਸ ਟਾਈਮ ਪਾਸ ਹੀ ਕਰਨਾ ਆਪਾਂ। ਹਾਂਜੀ ਮੇਰੇ ਵੀਰੋ, ਉੱਠ ਕੇ ਭਾਈ ਕੰਮ ਜ਼ਿਆਦਾ ਹੀ ਟੇਢਾ ਹੋ ਗਿਆ ਇਹ ਤਾਂ ਮੈਨੂੰ ਲੱਗਦਾ ਹਨਾ, ਜ਼ਿਆਦਾ ਹੀ ਲੇਟ ਹੋ ਗਿਆ ਕੁਛ। ਓਏ ਓਏ, ਸੁੱਤਾ ਹੋਊਂਗਾ ਮੈਂ, ਮੈਨੂੰ ਲੱਗਦਾ ਤੜਕੇ 8:30, 9 ਵਜੇ ਦਾ। ਤੇ ਦੇਖੋ ਬਾਹਰ 12 ਵੱਜ ਗਏ ਭਾਈ ਸਹੀ ਸਹੀ। ਲਾਈਟ ਵੀ ਜਾ ਵੜੀ, ਮੈਂ ਕਿਹਾ ਉੱਠਣਾ ਹੀ ਪਊਗਾ, ਬੇਸ਼ਰਮ ਜਿਹੇ ਹੋ ਗਏ ਹਨਾ। ਤੇ ਨਾ ਤਾਂ ਕਿਸੇ ਦਾ ਫੋਨ ਆਇਆ, ਨਾ ਕੋਈ ਮਿਸਤਰੀ, ਨਾ ਕੋਈ ਹੋਰ। ਡਿਸਟਰਬ ਨਹੀਂ ਹੋਇਆ ਵੈਸੇ ਅੱਜ ਜਮਾਂ ਵੀ ਮੈਂ ਹਨਾ। ਚਲੋ ਉੱਠ ਕੇ ਹੁਣ ਵੇਖਦੇ ਕੀ ਬਣਦਾ, ਸਰੀਰ ਸੂਰ ਬਣਾਇਆ ਘਰੇ ਜਾਂਦੇ ਹਨਾ, ਦੇਖਦੇ ਕੀ ਹਿਸਾਬ ਕਿਤਾਬ ਹੈ। ਤੇ ਰੋਟੀ ਰੂਟੀ ਖਾ ਜਾਂਦੀ ਜੀ, ਤੇ ਹੋਇਆ ਏ ਮਾੜਾ ਜਿਹਾ ਸੈੱਟ ਵੈਟ। ਤੇ ਹੁਣ ਮੇਰੀ ਰਾਏ ਐਂ ਸੀ ਨਾ, ਮੈਂ ਕਿਹਾ ਵੀ ਜਿਹੜੀਆਂ ਜੋੜੀਆਂ ਆਪਣੀਆਂ ਪੱਕੀਆਂ ਲੱਗ ਗਈਆਂ, ਉਹ ਜੋੜੀਆਂ ਆਪਾਂ ਇੱਧਰ ਖੁੱਡਿਆਂ 'ਚ ਛੱਡ ਕੇ ਨਾ, ਤੇ ਉਹ ਪਿੰਜਰਿਆਂ 'ਚ ਹੋਰ ਜੋੜੀਆਂ ਪਾਉਣ ਦੀ ਤਿਆਰੀ ਕਰਗੇ। ਤੇ ਬਾਕੀ ਯਾਰ ਮੀਤੇ ਵਰਗਿਆਂ ਨੂੰ ਮੈਂ ਫੋਨ ਲਾਇਆ ਨਹੀਂ ਨਾ, ਤੁਹਾਨੂੰ ਸਹੀ ਦੱਸਾਂ ਨਾ, ਸਮਾਨ ਤਾਂ ਸਾਰਾ ਉਹਨਾਂ ਦਾ ਇੱਥੇ ਹੀ ਪਿਆ A to Z, ਪਰ ਥੋੜ੍ਹਾ ਜਿਹਾ ਸਰੀਰ ਜਿਹਾ ਸੈੱਟ ਨਹੀਂ ਆਪਦੇ ਹਨਾ, ਤਾਂ ਕਰਕੇ ਮੈਂ ਕਿਹਾ ਵੀ ਯਾਰ ਛੱਡ ਪਰਾਂ ਕਰਾਂ, ਕੱਲ੍ਹ ਕੋਲ ਨੂੰ ਦੇਖਾਂਗੇ ਕੀ ਬਣਦਾ ਯਾਰ। ਤੇ ਪਹਿਲੇ ਨੰਬਰ ਤੇ ਤਾਂ ਜੋੜੀਆਂ ਹੀ ਛੱਡ ਗਏ ਆਪਾਂ ਇੱਕ ਇੱਕ ਕਰਕੇ। ਹਾਂਜੀ ਬਾਬੇ, ਤੇ ਇੱਧਰ ਸੀ ਨਾ ਤਿੰਨ ਜੋੜੀਆਂ ਬਈ ਆਪਣੇ ਇਹ ਖੁੱਡੇ 'ਚ, ਤੇ ਇੱਕ ਜੋੜੀ ਇੱਧਰ ਹੋਰ ਐਡ ਕਰ ਲਗੇ ਆਪਾਂ, ਤਿੰਨ ਦੇ ਨਾਲ ਨਾਲ ਚੌਥੀ। ਚੱਲ ਖੰਡ, ਚੱਲ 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 ਚੱਲ।
ਚੱਲ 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 ਚੋਬਰਾ, ਤੂੰ ਵੀ ਮਗਰ ਆਪਦੀ ਖੰਡ ਦੇ। ਚੱਲ ਓਏ ਯਾਰ, ਇੰਨੇ ਜਿਹੇ ਛੇ ਜੋੜੀਆਂ ਛੱਡ ਦਿੰਦਾ ਮੈਂ। ਫੜ ਕੇ ਛੱਡਣਾ ਪਊ ਯਾਰ, ਇੱਕ ਮਿੰਟ। ਬੱਚੇ ਦੀ ਵੀਡੀਓ ਤਾਂ ਬਣਾ ਲਗੇ ਮੈਂ, ਕਈ ਵਾਰ ਕਿਸੇ ਭਰਾ ਦਾ ਹੁੰਦਾ ਹੈ। ਹੈਂ? ਕੋਈ ਗੱਲ ਨਹੀਂ, ਲੈ ਜਾਣ ਦੇ। ਆਏ ਹਾਏ ਹਾਏ ਹਾਏ, ਦੇਖੋ ਬਈ, ਉਹ ਇੱਕ ਬੱਚਾ ਆਇਆ ਸੀ ਨਵਾਂ ਅੱਜ ਤੇ ਲਾਲ ਚੀਨਾ ਰੱਤਾ ਜਿਹਾ ਮਖਿਆਲਾ ਜਿਹਾ ਤੇ ਸੱਜਾ ਗੁਲਾਬੀ ਟੂਸਾ ਇਹਦਾ ਮੈਨੂੰ ਲੱਗਦਾ। ਇੱਕ ਮਿੰਟ ਖੜ ਜਾਓ। ਇਹ ਚੱਲ ਪੁੱਤ ਓਏ ਪਰਾੜ। ਸੱਜਾ ਗੁਲਾਬੀ ਟੂਸਾ, ਛੋਟਾ ਜਿਹਾ ਬੱਚਾ ਇਹ, ਪਹਿਲੀ ਦੂਜੀ ਕਲੀ ਦੇ ਹੀ ਹੋਊਗਾ। ਤੇ ਇਹ ਆਪਣੇ ਪਿੰਡ ਦੇ ਉਸਤਾਦ ਸਟਾਰ ਪਲੇਅਰ ਸ਼੍ਰੀਮਾਨ ਨਿੱਕਾ ਜੀ ਚੱਕ ਕੇ ਲਿਆਏ ਸੀ, ਪਤਾ ਨਹੀਂ ਟੈਂਕੀ ਟੂੰਕੀ, ਤੇ ਨਾਲ ਉਸਤਾਦ ਬੱਬੂ ਜੀ ਕਬੂਤਰਾਂ ਵਾਲੇ, ਟਰੈਕਟਰਾਂ ਦੇ ਜੇਤੂ ਖਿਡਾਰੀ ਸਾਰੇ ਇਕੱਠੇ ਹੋਏ ਆ। ਇਹ ਭਾਈ ਸੀ ਕਹਿੰਦੇ ਨਾ, ਮੈਂ ਕਿਹਾ ਵੀ ਆਪਾਂ ਤਾਂ ਰੱਖਣਾ ਨਹੀਂ ਯਾਰ, ਆਪਾਂ ਨੂੰ ਤਾਂ ਪਹਿਲਾਂ ਹੀ ਬਾਹਲਾ ਡਰ ਲੱਗਦਾ ਨਾ, ਬਿਮਾਰੀ ਬਮੂਰੀ ਨਾ ਹੋਵੇ ਭਰਾ ਬਣੇ। ਮੈਨੂੰ ਤਾਂ ਹੋ ਤੇ ਬੈਠੇ ਤੋਂ ਵੀ ਡਰ ਲੱਗੀ ਜਾਂਦਾ ਹੈਗਾ। ਮੈਂ ਕਿਹਾ ਭੈਣ ਐਵੇਂ ਕਈ ਵਾਰੀ ਕੋਈ ਹੁੰਦੀ ਹੈ ਉਨੀ ਇੱਕੀ। ਤੇ ਚੱਲ ਹੋਰ ਕਿਸੇ ਨੂੰ ਫੜਾ ਦਿਆਂਗੇ ਆਪਾਂ ਯਾਰ ਇਹ। ਤੇ ਗਏ ਸਾਰੇ ਚੋਬਰ ਬਈ ਘਰੋ ਘਰੀ। ਤੇ ਇਹ ਬੱਚਾ ਇੱਥੇ ਹੀ ਛੱਡ ਗਏ ਯਾਰ, ਲੈ ਕੇ ਨਹੀਂ ਗਿਆ ਕੋਈ। ਮੈਂ ਤਾਂ ਕਹੀ ਲੈ ਜਾਓ ਹਨਾ ਭਰਾ, ਮੈਨੂੰ ਤਾਂ ਬਾਹਲਾ ਡਰ ਲੱਗਦਾ, ਸਹੁੰ ਲੱਗੇ। ਮੈਂ ਤਾਂ ਮਜਬੂਰੀ 'ਚ ਰੱਖੀ ਪਿਆ ਬਈ ਇਹਨੂੰ ਹਨਾ। ਤੈਨੂੰ ਪਤਾ ਆਪਾਂ ਨੂੰ ਆਦਤ ਹੈ ਨਹੀਂ ਫੜਨ ਫੁੜਨ ਦੀ, ਨਾ ਆਦਤ ਆ, ਨਾ ਹੀ ਚੱਸ ਆ ਯਾਰ, ਸਿੱਧੀ ਗੱਲ ਤਾਂ ਇਹੀ ਹੈ ਮੇਨ। ਤੇ ਬਈ ਦੋ ਜੋੜੀਆਂ ਆਪਾਂ ਖੁੱਡੇ ਛੱਡ ਕੇ ਆਂਦੀਆਂ ਸੀਗੀਆਂ ਕੋਲੀ ਹਜੇ ਤੱਕ, ਤੇ ਇੱਕ ਹੋਰ ਛੱਡ ਆਉਣਾ ਮੈਂ ਤਾਂ ਕਹਿਣਾ। ਤੇ ਹੁਣ ਚੱਲਦੇ ਆਂ ਬਈ ਘਰ ਨੂੰ ਆਪਾਂ ਇੱਕ ਜਾਲ ਲੈ ਕੇ, ਤੇ ਇਧਰੋਂ ਜਾਂਦੇ ਆ ਖਾਲੀ, ਤੇ ਉਧਰੋਂ ਕੋਈ ਚਾਰ ਜੋੜੀਆਂ ਨਵੀਆਂ ਹੋਰ ਪਾ ਕੇ ਲਿਆਵਾਂਗੇ ਹਨਾ। ਬਸ ਮੇਰੇ ਹਿਸਾਬ ਨਾਲ ਤਾਂ ਮੇਨ ਚਾਰ ਜੋੜੀਆਂ ਰਹਿ ਗਈਆਂ, ਜਿਹੜੇ ਵਾਧਵੇਂ ਕਬੂਤਰ ਹੋਏ ਉਹ ਆਪਾਂ ਬੈਠ ਕੇ ਛੱਡ ਦਿਆਂਗੇ, ਉਹ ਆਪੇ ਜੋੜੀਆਂ ਜੋੜੀਆਂ ਲੱਗ ਕੇ ਉਧਰੋਂ ਘਰੇ ਖੁੱਡੇ ਵਿਹਲੇ ਕਰ ਦਿਆਂਗੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਠੀਕ ਹੈ ਕਿ ਨਹੀਂ? ਚਲੋ ਕਰਾਂ ਲੌਕ ਲੂਕ ਲਾ ਕੇ ਚੱਲੀਏ ਘਰੇ, ਨਾਲੇ ਚਾਹ ਪਾਣੀ ਪੀਆਵਾਂਗੇ, ਨਾਲੇ ਦਾਣੇ ਦੂਣੇ ਪਾ ਕੇ ਤੇ ਆਉਂਦੇ ਹੋਏ ਜੋੜੀਆਂ ਚੱਕ ਲਿਆਵਾਂਗੇ ਉਧਰੋਂ। ਤੇ ਹੋ ਗਏ ਵੀ ਇੱਧਰ ਵੱਡੇ ਕਬੂਤਰਾਂ ਵਾਲੇ ਖੁੱਡੇ ਦੇ ਦਾਲੇ, ਤੇ ਦਾਣੇ ਬਈ ਇਹਨਾਂ ਕੋਲੇ ਪਏ ਆ। ਦੇਖੋ, ਉਹ ਤੇਰੀ ਭੈਣ ਨੂੰ ਵਿੱਚ ਹੀ ਵੱਜ ਗਿਆ ਸੀਗਾ ਤਾਂ। ਦਾਣੇ ਇਹਨਾਂ ਕੋਲੇ ਪਏ ਆ ਬ్రో, ਤੇ ਵਾਟਰ ਵੀ ਪਹਿਲਾਂ ਵਾਲੀ ਹਨਾ। ਚਲੋ ਜੇ ਲੋੜ ਪਈ ਤਾਂ ਹੋਰ ਮੈਂ ਐਡ ਕਰ ਦੂੰ ਉਹਦੀ ਵੀ। ਮੇਨ ਯਾਰ ਬਾਬੇ ਤਿੰਨ ਕਬੂਤਰ ਤਾਂ ਮੈਂ ਲਾਉਣੇ ਹੀ ਲਾਉਣੇ ਇਹਨਾਂ ਤੋਂ, ਇੱਕ, ਦੋ ਤੇ ਹੋਰ। ਮੀਤਾ ਜੀ, ਸਤਿ ਸ੍ਰੀ ਅਕਾਲ ਜੀ।
ਵੈਲਡ ਲੈ ਕੇ ਆਉਣਾ ਮਾੜਾ ਆਪਣਾ।
ਹੈਂ?
ਵੈਲਡ ਲੈ ਕੇ ਆਉਣਾ ਸੀਗਾ।
ਵੈਲਡ ਆਪਣਾ ਉਧਰਲੇ ਘਰੇ ਚੱਲ ਵੜਦੇ ਆਪਾਂ। ਮੈਂ ਦੋ ਦਿਨ ਥੋੜਾ ਕੰਮ ਹੀ ਸੀਗਾ ਤੇ ਕੱਲ ਨੂੰ ਆਪਾਂ ਲਾਵਾਂਗੇ ਹਰ ਹਾਲ। ਚੰਗਾ ਹਟ ਜਾ। ਚੱਕਰ ਕੀ ਹੋਇਆ ਨਾ ਮੀਤਾ, ਮੈਂ ਸੀਗਾ ਕੰਮ 'ਚ ਦੋ ਦਿਨ, ਤੂੰ ਸਮਝ ਨਹੀਂ ਸਕਦਾ ਤੂੰ। ਮੈਂ ਇਹ ਥੋੜਾ ਜਿਹਾ ਨਾ ਮੇਰਾ ਚੱਲੀ ਜਾਂਦਾ ਰੌਲਾ ਜਿਹਾ ਕਬੂਤਰਾਂ ਕਾਤਰਾਂ ਵਾਲਾ, ਤਾਂ ਕਰਕੇ ਸਮਝਿਆ ਕਰ ਤੂੰ ਗੱਲ ਨੂੰ, ਠੀਕ ਹੈ ਕਿ ਨਹੀਂ? ਤੇ ਕੱਲ ਨੂੰ ਆਪਾਂ ਲਾਵਾਂਗੇ।
ਬੱਚੇ ਮੁੜੇ ਨਹੀਂ ਆਪਣੇ ਬੱਚੇ ਉਹ ਗਏ ਗਵਾਚੇ ਬੱਚੇ ਮੁੜੇ ਨਹੀਂ ਤੱਕ ਆਪਣੇ?
ਹੈਂ? ਗਵਾਚੇ ਬੱਚੇ?
ਹਾਂ ਹਾਂ।
ਗਵਾਚੇ ਬੱਚੇ ਮੁੜ ਆਏ ਸੀਗੇ। ਹਾਂ, ਤੇ ਉਹ ਸਾਂਭ ਤੇ ਬਸ ਆਪਾਂ ਖੁੱਡੇ ਚ ਉਧਰ ਘਰੇ ਸਵਾ ਸੁੱਧੂ ਹੁਣ ਨਹੀਂ ਕਰਦੇ, ਕੱਢਦੇ ਨਹੀਂ ਬਾਹਰ ਪਰ। ਹਾਂਜੀ ਬਾਬੇ, ਮੀਤੇ ਨੂੰ ਉਹਦਾ ਵੈਲਡ ਦਿੱਤਾ ਫੜਾ ਤੇ ਗੱਲ ਹੀ ਭੁਲਾ ਤੀ ਯਾਰ ਆਪਾਂ ਕਿੱਥੇ ਕਿਹੜੇ ਟੌਪਿਕ ਤੇ ਗੱਲ ਕਰੀ ਜਾਂਦੇ ਸੀ ਨਾ। ਚਲੋ ਕੋਈ ਨਾ, ਘਰੇ ਚੱਲਦੇ ਆ। ਲਓ ਬਾਬਿਓ, ਤੇ ਇੱਧਰ ਕਬੂਤਰਾਂ ਵਾਲੇ ਪਾਸੇ ਪਾਤੇ ਆ ਦਾਣੇ ਬਈ, ਤੇ ਪਾਣੀ ਇਹਨਾਂ ਕੋਲੇ ਪਿਆ ਹੀ ਆ, ਤੇ ਹੁਣ ਕਬੂਤਰਾਂ ਵਾਲੇ ਪਾਸੇ ਦਾਣੇ ਰੱਖਿਆ ਕੇ ਚਾ। ਲਓ ਜੀ, ਤੇ ਇੱਧਰ ਆਪਣੀਆਂ ਖੰਡਾਂ ਨੂੰ ਵੀ ਰੱਖ ਦਈਏ ਦਾਣੇ। ਆਇਓ, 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 ਆਇਓ ਪੁੱਤ, ਲਓ ਬਾਬਿਓ, ਚੱਕ ਲਏ ਤਿੰਨੇ ਕਬੂਤਰ ਬਈ ਜਿਹੜੇ ਜਿਹੜੇ ਚੱਕਣੇ ਸੀਗੇ। ਇੱਕ ਵੱਡਾ ਕਾਲਾ ਚੀਨਾ, ਠੀਕ ਹੈ, ਤੇ ਇੱਕ ਉਹਦਾ ਪੋਤਾ ਤੇ ਇੱਕ ਆਪਣੇ ਵੱਡੇ ਸ਼ਾਹ ਅੱਖੇ ਦਾ ਪੱਠਾ ਬਈ, ਜਮਾਂ ਸਿੱਧਾ ਸਾਵਾਂ। ਤਿੰਨੇ ਮੇਨ ਕਬੂਤਰ ਸੀਗੇ ਤੇ ਤਿੰਨੇ ਪਾ ਲਿਆ ਪਿੰਜਰੇ 'ਚ। ਜ਼ਿਆਦਾ ਕਲੋਜ਼ ਅਪ ਸ਼ਾਟ ਨਹੀਂ ਦਿੰਦੇ, ਬਸ ਨਾ ਥੋੜ੍ਹਾ ਜਿਹਾ ਦੂਰੋਂ ਹੀ ਵਿਖਾ ਦਿਆਂਗੇ। ਤੇ ਹੁਣ ਇਹਨਾਂ ਦੇ ਨਾਲ ਜਿਹੜੀਆਂ ਸੋਚੀਆਂ, ਉਹ ਤਿੰਨੇ ਕਬੂਤਰੀਆਂ ਪਾ ਕੇ ਚੱਲ ਗਏ। ਬਹੁਤ ਜ਼ਿਆਦਾ ਸੋਚਣ ਤੋਂ ਬਾਅਦ ਜੋੜੀਆਂ ਲਾਈਆਂ ਬਾਬਿਓ। ਤੇ ਬਾਕੀ ਬਈ ਹਨਾ, ਜਿੱਦਾਂ ਦਾ ਰਿਜ਼ਲਟ ਮਿਲੂਗਾ ਤੇ ਉਹਦੇ ਆਖਣ ਨੂੰ ਸੋਚਿਆ ਤਾਂ ਚੰਗਾ ਹੀ ਹੈ, ਜਿੰਨਾ ਕੁ ਮਿਲ ਜੂ ਉਨੇ 'ਚ ਖੁਸ਼ ਹੋ ਜਾਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਕਬੂਤਰਾਂ ਚੱਕ ਲਾਂ ਤਿੰਨੇ ਜਿਹੜੀਆਂ ਇਹਨਾਂ ਨਾਲ ਲਾਉਣੀਆਂ ਮੈਂ। ਤੇ ਹਾਂ ਸੱਚ, ਤੁਹਾਨੂੰ ਬੱਚਾ ਵੀ ਦਿਖਾ ਦਿਆਂ ਬਈ ਮੈਂ, ਜਿਹੜਾ ਉਹ ਆਂਡੇ ਚੋਂ ਨਿਕਲਿਆ ਸੀਗਾ। ਇੱਕ ਮਿੰਟ, ਆ ਦੋਵੇਂ ਕਬੂਤਰੀਆਂ ਪਾਲੀ ਜਾਂਦੇ, ਦੋਵੇਂ ਕਬੂਤਰੀਆਂ ਵੀ ਪਾਲ ਦਿੰਦੀਆਂ, ਦੋਵੇਂ ਕਬੂਤਰ ਵੀ ਪਾਲ ਦਿੰਦੇ ਆ ਬਈ। ਤੇ ਪਾਲਣ ਦੇ ਇਰਾਦੇ ਹੋਣ, ਬਹੁਤ ਜ਼ਿਆਦਾ ਸੋਹਣਾ ਪਲੀ ਜਾਂਦਾ ਕੱਲੀ ਕਣਕ ਤੇ। ਤੇ ਬੱਚਾ ਜਿਹੜੇ ਹਿਸਾਬ ਤੇ ਮੈਂ ਹੁਣੇ ਹੀ ਦੱਸਤਾ, ਨਾਲੇ ਐਡਾ ਕੀ ਹੈ, ਬੱਚੇ ਨੇ ਉੱਡਣਾ ਬਹੁਤ ਹੈ, ਪਹਿਲਾਂ ਹੀ ਦੱਸਤਾ ਮੈਂ ਤੁਹਾਨੂੰ। ਬੱਚਾ ਪਿਓਰਿਟੀ ਚ ਆਪਦੇ ਬਲੱਡ ਚੋਂ, ਇਹ ਕਿਸੇ ਵੀ ਬਲੱਡ ਚੋਂ ਹੋਏ ਭਾਵੇਂ ਦੀ। ਚਲੋ ਭਾਈ, ਪਾ ਲਏ ਸਾਰੇ ਕਬੂਤਰ ਪਿੰਜਰੇ ਤੇ ਚੱਲੇ ਉਧਰਲੇ ਘਰੇ। ਵਾਹਿਗੁਰੂ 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 ਦਾ ਨਾਮ ਲੈ ਕੇ ਐਂਟਰ ਕਰਨਾ ਪੈਂਦਾ ਇੱਧਰ ਤਾਂ ਬਈ। ਹੁਣ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਪਿਆ ਕਰੂਗਾ, ਤੁਹਾਡੇ ਤੋਂ ਕੋਈ ਲੁਕੋ ਨਹੀਂ, ਬਾਕੀ ਤੁਹਾਨੂੰ ਪਤਾ ਹੀ ਆ, ਸਾਰੇ ਮੇਨ ਕਬੂਤਰ ਇੱਧਰ ਆ ਗਏ ਆਪਣੇ, ਹਨਾ। ਹੁਣ ਅਵਾਰਾ ਕਬੂਤਰਾਂ ਦਾ ਤੇ ਅਵਾਰਾ ਬੰਦਿਆਂ ਦਾ ਖਾਸ ਧਿਆਨ ਰੱਖਣਾ ਪਊ ਆਪਾਂ ਨੂੰ। ਜਿਹੜੇ ਆਪਣੇ ਕੋਲੇ ਡੇਲੀ ਕੋਈ ਯਾਰ ਮਿੱਤਰ ਖਾਸ ਆਉਂਦੇ ਆ, ਪੁਰਾਣੇ ਬੰਦੇ, ਅੱਜ ਤੋਂ ਕੋਈ 2-2, 4-4 ਸਾਲ ਪਹਿਲਾਂ ਦੇ ਜੁੜੇ ਹੋਏ ਆ, ਉਹਨਾਂ ਦੀ ਗੱਲ ਵੱਖਰੀ ਆ, ਹਨਾ। ਜਾਂ ਜਿਹੜਾ ਬੰਦਾ ਮਨ ਦਾ ਸਾਫ਼ ਹੈ ਯਾਰ ਭੂਆਂ ਦੀ, ਉਹ ਭਾਵੇਂ ਜੁੜੇ ਨੂੰ 4 ਦਿਨ ਹੋਏ ਆ, ਉਹਦਾ ਵੀ ਆਪਾਂ ਨੂੰ ਪਤਾ ਲੱਗ ਜਾਂਦਾ, ਇਹੋ ਜਿਹੀ ਕੋਈ ਗੱਲ ਨਹੀਂ। ਬੰਦਾ ਤਾਂ ਮੈਂ 2 ਦਿਨਾਂ ਹੀ ਦੱਸ ਦਿੰਦਾ ਵੀ ਇਹ ਕੀ ਚਾਹੁੰਦਾ, ਇਹ ਕਿਸ ਬੇਸ ਤੇ ਆਇਆ ਆਪਣੇ ਕੋਲ, ਆਪਾਂ ਨੂੰ ਸਭ ਕੁਝ ਪਤਾ ਲੱਗ, ਸ਼ਕਲ ਦੇਖ ਕੇ ਪਤਾ ਲੱਗ ਜਾਂਦਾ ਬੰਦੇ ਦੀ। ਤੇ ਚਲੋ ਕੋਈ ਨਾ, ਆਪਾਂ ਕਿਸੇ ਨੂੰ ਐ ਨਾਰਾਜ਼ ਨਹੀਂ ਕਰਦੇ ਹੁੰਦੇ, ਹਨਾ। ਮੈਨੂੰ ਸਭ ਦਾ ਪਤਾ ਹੁੰਦਾ ਵੀ ਕਿਹੜਾ ਬੰਦਾ ਕਬੂਤਰਾਂ ਤੱਕ ਜੁੜਿਆ ਹੈ ਤੇ ਕਿਹੜਾ ਬੰਦਾ ਕਾਹਦੇ ਵਾਸਤੇ ਜੁੜਿਆ, ਹਨਾ। ਮੈਂ ਬਸ ਚੁੱਪ ਕਰਕੇ ਦੇਖੀ ਜਾਂਦਾ, ਮੈਂ ਕਹਿਣਾ ਕੋਈ ਗੱਲ ਨਹੀਂ, ਫਿਰ ਕੀ ਹੈ ਯਾਰ, ਕੋਈ ਦਿੱਕਤ ਵਾਲੀ ਗੱਲ ਨਹੀਂ, ਲੈ ਜਾਣ ਦੇ ਜਿਹੜਾ ਕੁਝ ਲੈ ਕੇ ਆਉਂਦੇ, ਹਨਾ। ਤੇ ਤਾਂ ਕਰਕੇ ਇੱਧਰ ਛੱਡੀਏ ਫਿਰ ਉਹ ਜੋੜੀਆਂ। ਤੇ ਇੱਕ ਸੱਚ ਹੋਰ ਵਧਾਈ ਵਾਲਾ ਕੰਮ ਹੋ ਗਿਆ, ਆਪਣੀ ਕਾਲੀ ਖੰਡ ਦੀ ਵੀ ਜੋੜੀ ਲੱਗ ਗਈ ਲਗਭਗ, ਕਬੂਤਰ ਬੋਲਣ ਲੱਗ ਗਿਆ, ਕਬੂਤਰ ਦੀ ਸੰਗ ਖੁੱਲ੍ਹ ਗਈ ਤੇ ਚੰਗਾ ਹੋਇਆ ਇਹ ਜੋੜੀ ਵੀ ਲੱਗ ਗਈ ਆਪਣੀ। ਤੇ ਦੂਜੀਆਂ ਜੋੜੀਆਂ ਨਾ ਪਿੰਜਰੇ 'ਚ ਪਾ ਕੇ ਕਰਾਂ ਆਪਾਂ। ਹਜੇ ਰੱਤੀ ਖੰਡ ਦੀ ਵੀ ਲੱਗ ਗਈ, ਉਹ ਵੀ ਦੱਸਣਾ ਭੁੱਲ ਗਿਆ ਨੂੰ। ਡਬਲ ਵਧਾਈ ਹੋ ਗਈ ਬਾਬਿਓ, ਰੱਤੀ ਵੀ ਲੱਗ ਗਈ। ਇਹ ਉੱਡੇ ਹੋਏ ਕਬੂਤਰ ਲਾਏ ਆ ਬਈ। ਆਹ ਹਰੇ ਗੁਲਾਬੀ ਟੂਸੇ ਵਾਲਾ ਤੁਹਾਨੂੰ ਪਤਾ ਹੀ ਆ, ਹਨਾ। ਤੇ ਇੱਕ ਵਾਰੀ ਕਮੈਂਟਾਂ 'ਚ ਦੱਸ ਦਿਓ ਵੀ ਹਰਾ ਗੁਲਾਬੀ ਟੂਸਾ ਸ਼ਾਹ ਅੱਖ ਕਿਹੜਾ ਕਬੂਤਰ ਉੱਡਦਾ ਰਿਹਾ ਆਪਣੇ ਕੋਲੇ ਮਾੜਾ ਜਿਹਾ। ਲਓ ਬਾਬਿਓ, ਤੇ ਲੱਗਦੇ ਹੱਥ ਮੈਂ ਕਿਹਾ ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਈਏ ਬਈ, ਕਿਉਂ ਫਿਰ ਜਿੰਨਾ ਗੱਲਾਂ ਕਰਾਂਗੇ ਓਨਾ ਹੀ ਸਵਾਦ ਆਊਗਾ ਤੇ ਓਨਾ ਹੀ ਸ਼ੌਂਕ ਵਧੂ ਤੁਹਾਡਾ ਵੀ ਤੇ ਮੇਰਾ ਵੀ, ਹਨਾ। ਇਹ ਆ ਬਈ ਆਪਣੇ ਚਿੱਟੀਆਂ ਵਾਲੇ ਦੀ ਭੈਣ, ਜਿਹੜਾ ਕਬੂਤਰ ਆਪਣਾ ਟੈਂਕੀ ਤੇ ਨਹੀਂ ਮਰਿਆ ਸੀਗਾ, ਇਹ ਉਹਦੀ ਭੈਣ ਹੈ।
ਦੇਖੋ, ਕਰੋ ਚੈੱਕ। ਇਹੀ ਉਹਦੇ ਨਾਲ ਰਲਦੀ ਮਿਲਦੀ ਇੱਕ ਹੈ, ਦੂਜੇ ਤਾਂ ਸਾਰੇ ਐਤਕੀ ਸ਼ਾਹ ਅੱਖੀ ਕੱਢੇ ਉਹਨਾਂ ਨੇ, ਸ਼ਾਹ ਅੱਖੀ ਕੱਢੇ ਜਾਂ ਕੋਈ ਲਾਲ ਲੂਲ ਚੀਨੇ ਜੇ ਹੋਰ ਕੱਢ ਗਏ ਹਨਾ, ਪਤਾ ਨਹੀਂ ਕਿਹੜਾ ਕੁੜੀਆਂ ਦੇ। ਤੇ ਇਹਦੀ ਵੀ ਬਈ ਆਪਾਂ ਜੋੜੀ ਲਾਵਾਂਗੇ ਆਪਾਂ, ਉਹਦੀ ਭੈਣ ਆਪਣੇ ਚਿੱਟੀਆਂ ਦੀ ਜਮਾ ਸਗੀ। ਉਹ ਪਹਿਲੀ ਝੋਲੀ ਦਾ ਸੀ, ਇਹ ਦੂਜੀ ਝੋਲੀ ਤੇ ਦੋ ਅਗਲੀ ਝੋਲੀ ਦੀ। ਤੇ ਹਾਂ ਮੇਰੇ ਵੀਰੋ, ਸੱਚ ਇੱਕ ਕੰਮ ਤਾਂ ਆਪਾਂ ਭੁੱਲ ਹੀ ਗਏ ਬਈ, ਜਿਹੜੀ ਆਹ ਦਵਾਈ ਬਣਾਈ ਸੀਗੀ ਹਨਾ, ਮੈਨੂੰ ਲੱਗਦਾ ਮੈਂ ਇੱਕ ਦਿਨ ਦਿੱਤੀ ਆ ਸਿਰਫ ਉਹ ਕਬੂਤਰੀ ਨੂੰ। ਤੇ ਮੁੜ ਕੇ ਫਿਰ ਗਲਤੀ ਆਪਾਂ ਕੱਢਣੀ ਹੁੰਦੀ ਆ ਆਪਣੀ ਡਾਕਟਰੀ ਦੀ ਹਨਾ, ਵੀ ਯਾਰ ਦਵਾਈ ਕੰਮ ਦੀ ਨਹੀਂ ਸੀਗੀ। ਸਹੀ ਮਤਲਬ ਜਿਹੜਾ ਪ੍ਰੋਸੈਸ ਹੈ ਇਹ ਚੀਜ਼ ਦਾ, ਸਹੀ ਪ੍ਰੋਸੈਸ ਹੈਗਾ ਉਹ ਕਬੂਤਰੀ ਨੂੰ ਅੱਡ ਕਰਕੇ, ਕਬੂਤਰ ਅੱਡ ਕਰਕੇ 15 ਦਿਨ ਦਵਾਈ ਦੇ ਕੇ ਦੂਹਰੀ ਵਾਰ ਜੋੜਾ ਲਾ ਕੇ ਫੇਰ ਰਿਜ਼ਲਟ ਮਿਲੂਗਾ। ਨਾ ਤਾਂ ਜੋੜਾ ਅੱਡ ਕੀਤਾ, ਨਾ ਆਪਾਂ ਸੁਬਾਹ ਸ਼ਾਮ ਦਵਾਈ ਦਿੱਤੀ ਹੈ। ਇੱਕ ਗੋਲੀ ਮੈਨੂੰ ਲੱਗਦਾ ਪਰਸੋਂ ਦਿੱਤੀ ਸੀ, ਇੱਕ ਅੱਜ ਦੇ ਦਿੰਦੇ ਹੈਗੇ। ਚਲੋ ਕਰਦੇ ਹਾਂ ਕੋਈ ਨਾ ਬਾਬੇ, ਹੌਲੀ ਹੌਲੀ ਤੁਹਾਨੂੰ ਪਤਾ ਆਪਾਂ ਚਾਲ ਬਣੂ ਆਪਣੀ ਕੰਮ ਦੀ, ਹੌਲੀ ਹੌਲੀ ਆਪਾਂ ਇਹਨਾਂ ਜੋਗੇ ਹੋ ਜਾਵਾਂਗੇ, ਤੁਸੀਂ ਟੈਨਸ਼ਨ ਨਾ ਲਓ। ਲਓ ਜੀ, ਤੇ ਇੱਧਰ ਆਪਣੇ ਜੋੜੀਆਂ ਵਾਲੇ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ ਬ్రో। ਆਇਓ, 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 ਆਇਓ ਪੁੱਤ। ਤੇ ਇੱਧਰਲੇ ਪਾਸੇ ਵੀ ਰੱਖ ਦਈਏ ਬਈ, ਖੜ ਜਾਓ। ਆਇਓ, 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 ਆਇਓ ਬੇਟਾ, ਆਇਓ, ਆਇਓ, ਆਇਓ। ਓਕੇ ਦੀ ਰਿਪੋਰਟ। ਇਧਰੋਂ ਡਹਿ ਪਏ ਖਾਣ, ਇਧਰੋਂ ਵੀ ਡਹਿ ਪਏ ਖਾਣ ਬ੍ਰੋ, ਤੇ ਇਧਰੋਂ ਵੀ ਆ ਗਏ ਸਾਰੇ ਕਬੂਤਰ ਖਾਣ। ਓਕੇ ਰਿਪੋਰਟਾਂ ਨੇ ਬਾਹਰ ਦੇ ਭੇੜ ਇਹਨਾਂ ਦੇ, ਤੇ ਵਾਟਰ ਇਹਨਾਂ ਕੋਲੇ ਪਿਆ ਹੀ ਆ ਬ੍ਰੋ। ਅੱਜ ਤਾਂ ਬਾਹਲੇ ਨਵੇਂ ਕਬੂਤਰ ਫਿਰਦੇ ਆ ਬਾਬੇ ਯਾਰ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਉਣੇ ਸੀ ਹਨਾ। ਇੱਕ ਮਿੰਟ ਰੁਕੋ, ਇੱਕ ਉਹ ਸਾਹਮਣੇ ਕੋਠੀ ਤੇ ਬੈਠਾ ਏ, ਕਿੱਧਰ ਗਿਆ? ਖੜ ਜਾਓ ਇੱਕ ਮਿੰਟ। ਇਹ ਹਾਂ, ਹੋ ਬੈਠਾ ਸਾਹਮਣੇ। ਇਹ ਉਹ ਬੈਠਾ, ਇੱਕ ਹੋ ਬੈਠਾ, ਇੱਕ ਹੋ ਬੈਠਾ ਪਿੰਜਰੇ ਜਿਹੜਾ ਆਪਾਂ ਨੂੰ ਫੜਾ ਗਿਆ ਬੱਚਾ ਹੋਣਾ। ਤੇ ਦੋ ਤਿੰਨ ਕਬੂਤਰ ਹਜੇ ਹੋਰ ਉੱਡੇ ਫਿਰਦੇ ਘੱਟੋ ਘੱਟ। ਪਤਾ ਨਹੀਂ ਯਾਰ ਪਿੰਡੋਂ ਕਿਸੇ ਨੇ ਛੱਡੇ ਛੁੱਡੇ ਆ ਤੇ ਪਤਾ ਨਹੀਂ ਕੀ ਗੱਲਬਾਤ ਆ, ਖਣੀ ਦੇਖੇ ਹੀ ਮੈਂ ਅੱਜ ਐ, ਖਣੀ ਉੱਡੇ ਹੀ ਅੱਜ ਐ, ਹਨਾ। ਸਮਝੋਂ ਬਾਹਰ ਆ। ਅੱਜ ਨਵੇਂ ਕਬੂਤਰ ਕਾਫੀ ਫਿਰਦੇ ਸੀ ਦੇਖਿਆ ਜਾਵੇ ਤਾਂ। ਬਾਕੀ ਹੁਣ ਬੱਚੇ ਬੁੱਚੇ ਕਢਾਇਆ ਕਰਨਗੇ ਹਨਾ, ਸਾਰੇ ਵੀਰ ਭਰਾ ਉਡਾਇਆ ਕਰਨਗੇ, ਆਪਾਂ ਵੀ ਵਿੱਚ ਹੀ ਹੋਵਾਂਗੇ ਉਹਨਾਂ ਦੇ। ਤੇ ਹੋ ਹੀ ਜਾਂਦਾ ਇੱਧਰ ਉੱਧਰ, ਤੁਹਾਨੂੰ ਪਤਾ ਮਾੜਾ ਮੋਟਾ। ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਬਈ ਪਾ ਦਈਏ ਦਾਣਾ ਪਾਣੀ ਲੱਗਦੇ ਹੱਥ।
ਆਹ ਥੱਲੇ ਫਿਰਦਾ ਪਾਣੀ ਵਾਲਾ ਕੰਮ ਓਏ। ਇੱਕ ਬਾਲਟੀ ਹੋਰ ਪਈ ਬ੍ਰੋ ਇਹਦੇ 'ਚ।
ਹਾਂਜੀ ਬਾਬੇ, ਪਾਣੀ ਵਾਲਾ ਭਾਂਡਾ ਇਹ ਤਾਂ ਭਰ ਇਹਦਾ ਇਹਨਾਂ ਦਾ ਬ੍ਰੋ, ਤੇ ਹੁਣ ਦਾਣੇ ਵੀ ਪਾ ਦਈਏ। ਲਓ ਜੀ, ਪਾ ਦਈਏ ਇੱਧਰ ਆਪਣੇ ਖੰਡਾਂ ਤੇ ਚੋਬਰਾਂ ਨੂੰ ਵੀ ਦਾਣੇ। ਆਇਓ, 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 ਆਇਓ ਪੁੱਤ, ਆਇਓ। ਬਸ ਆਹ ਥੋੜੇ ਰੱਖ ਲੈਨੇ ਆ ਉਧਰਲਿਆਂ ਵਾਸਤੇ। ਹਾਂਜੀ ਬਾਬਿਓ, ਅੱਜ ਤਾਂ ਸਾਰੇ ਕੰਮ ਕਹਿੰਦੇ ਟਾਈਮ ਨਾਲ ਨਿਬੜ ਰਹੇ ਆ ਮੇਰੇ ਵੀਰੋ। ਸਾਰੇ ਕਬੂਤਰਾਂ ਨੂੰ ਟਾਈਮ ਨਾਲ ਦਾਣਾ ਪਾਣੀ ਪਾਤਾ। ਆਹ ਹਨਾ ਅੰਦਰਲੇ ਕਬੂਤਰਾਂ ਨੇ ਦਾਣੇ ਤਾਂ ਘਰੋਂ ਖਾਧੇ, ਸਿਰਫ ਪਾਣੀ ਰੱਖ ਦਿਆਂਗੇ। ਮੈਂ ਕਿਹਾ ਵੀ ਅੱਜ ਤਾਂ ਐਂ ਲੱਗੀ ਜਾਂਦਾ ਵੀ ਕੰਮ ਬਹੁਤ ਜ਼ਿਆਦਾ ਫਾਸਟ ਚੱਲ ਰਿਹਾ, ਵੈਸੇ ਹੋਣਾ ਹੀ ਨਹੀਂ ਚਾਹੀਦਾ। ਆਪਣਾ ਕੁਝ ਮਾੜੀਆਂ ਗੱਲਾਂ ਤੁਹਾਨੂੰ ਹੀ ਪਤਾ ਲੱਗ ਗਈਆਂ ਹੋਣਗੀਆਂ ਹਨਾ, ਪਹਿਲਾਂ ਨਾਲੋਂ ਤਾਂ ਫਰਕ ਪੈ ਗਿਆ ਕਾਫੀ। ਲਗਭਗ ਵੀ ਆਪਾਂ ਕਦੇ ਐਂ ਹੋਇਆ ਨਹੀਂ ਸੀਗਾ ਵੀ ਬੇਦੀ ਇੱਕ ਦਿਨ ਛੱਡ ਕੇ ਦਾਣੇ ਪਾਏ ਹੋਣ, ਭਾਵੇਂ ਯਾਰ ਪਏ ਹੋਣ ਨਾ ਪਏ ਹੋਣ, ਆਪਣੀ ਆਦਤ ਹੁੰਦੀ ਸੀ ਪੁਰਾਣੇ ਦਾਣੇ ਸਿੱਟ ਕੇ ਨਵੇਂ ਦਾਣੇ ਪਾਉਣ ਦੀ ਹਨਾ ਡੇਲੀ। ਤੇ ਬਸ ਥੋੜਾ ਜਿਹਾ ਤੁਹਾਨੂੰ ਹਨਾ ਬਸ ਸਮਝ ਲਿਆ ਕਰੋ ਯਾਰ ਨਾ, ਮਾੜਾ ਮੋਟਾ ਡਿਸਬੈਲੈਂਸ ਹੋ ਜਾਂਦਾ ਹੁੰਦਾ ਕੰਮ, ਕੋਈ ਚੱਕਰ ਨਹੀਂ। ਹਾਂਜੀ ਮੇਰੇ ਵੀਰੋ, ਤੇ ਲਗਭਗ ਬਈ ਸਾਰੇ ਕੰਮ ਧੰਦੇ ਨਿਬੇੜ ਤੇ ਆਪਾਂ ਮੇਨ ਮੇਨ ਕਬੂਤਰਾਂ ਕਬੂਤਰਾਂ ਵਾਲੇ ਹਨਾ, ਤੇ ਬਸ ਨਹਾਉਣਾ ਤੇ ਰੋਟੀ ਖਾਣਾ ਰਹੀ ਇਕੱਲੀ। ਤੇ ਉਦੋਂ ਪਹਿਲਾਂ ਮੈਂ ਥੋੜੀ ਗੇੜੀ ਤਾਂ ਨਹੀਂ, ਸੱਚ ਮੈਂ ਕੰਮ ਜਾ ਕੇ ਆਉਣਾ ਮਾੜਾ ਜਿਹਾ, ਬਾਦਲ ਜਾਇਆ ਵਾਂ, ਉਦੋਂ ਬਾਅਦ ਆ ਕੇ ਕਰਦੇ ਆ ਫਿਰ ਕੋਈ ਵੀਡੀਓ ਦੀ ਐਂਡਿੰਗ ਉਂਡਿੰਗ। ਬਾਕੀ ਅੰਦਰ ਹੈਪੀ ਬੈਠਾ, ਕੋਈ ਨਾ, ਬਾਰ ਬੂਰ ਖੁੱਲੇ ਪਏ ਹੈਗੇ, ਹੁਣ ਮੈਂ ਕਹਿ ਚਾਵਾਂ ਇੱਕ ਵਾਰੀ, ਖੜ ਜਾਓ। ਹਾਂਜੀ ਬਾਬਿਓ, ਆ ਗਏ ਜੀ ਘਰੇ। ਬਚਣਾ ਭੈਣ ਕੀ ਭਕਾਈ ਮਾਰੀ ਜਾਂਦਾ ਯਾਰ, ਓਵਰ ਹੋਇਆ ਪਿਆ ਕੰਮ ਬਾਬੇ ਯਾਰ ਜ਼ਿਆਦਾ ਹੀ ਹਨਾ। ਮੈਂ ਕਹਿਣ ਲੱਗਿਆ ਸੀ ਵੀ ਬਸ ਆਹੀ ਬਚਿਆ ਵੀ ਅੱਖਾਂ 'ਚ ਮੱਛਰ ਪਵਾ ਕੇ ਆਇਆ ਮੈਂ। ਤੇ ਇੱਕ ਮਿੰਟ ਪਹਿਲਾਂ ਘਰ ਨੂੰ ਜਗਮਗ ਕਰਦੇ, ਲਾਈਟਾਂ ਲੂਟਾਂ ਸਾਰੀਆਂ ਸੜ ਗਏ। ਇੱਕ ਮਿੰਟ ਭਾਈ, ਥੋੜਾ ਜਿਹਾ ਦੁੱਬਲੇ ਹੋਏ ਪਏ ਹੈਗੇ। ਆ ਗਏ ਭਾਈ ਨਹਾਈ ਧੋਈ ਕਰਕੇ ਇੱਧਰਲੇ ਘਰੇ। ਚੱਕਰ ਕੀ ਹੋਇਆ ਬਈ, ਟਾਵਲ ਵੀ ਇੱਧਰ ਹੀ ਪਿਆ ਆਪਣਾ, ਕੱਪੜੇ ਵੀ ਇੱਧਰ ਹੀ ਪਏ ਆ, ਤਾਂ ਹੀ ਐ ਨੰਗੇ ਪੁੰਗੇ ਹੀ ਇੱਧਰ ਤੁਰਿਆ ਵਾ ਨਹਾ ਕੇ ਹਨਾ। ਇੱਕ ਬਰਫ ਚੱਕ ਲੈ, ਇੱਕ ਹੱਥ 'ਚ ਫੋਨ, ਏਅਰਪੋਡ, ਚਾਬੀਆਂ। ਇੱਕ ਮਿੰਟ ਕਰਾਂ ਖੋਲੀਏ, ਅੰਦਰ ਕੱਪੜੇ ਕੁਪੜੇ ਪਾਈਏ ਹਨਾ, ਫਿਰ ਕਰਦੇ ਆਂ ਐਂਡਿੰਗ ਵਲੌਗ ਦੀ। ਤੇ ਓਕੇ ਆ ਵੀ ਰਿਪੋਰਟ, ਬਸ ਕਰਦੇ ਆਪਾਂ ਵਲੌਗ ਦੀ ਐਂਡਿੰਗ, ਠੀਕ ਹੈ। ਤੇ ਜਿਹੜਾ ਬੱਚਾ ਬਈ ਅੱਜ ਪਿੰਡੋਂ ਕੋਈ ਫੜਾ ਕੇ ਗਿਆ ਸੀ ਚੱਕ ਕੇ ਹਨਾ, ਨਿੱਕੇ ਵਰਗੇ, ਤੇ ਉਹ ਬੱਚਾ ਆਪਾਂ ਇੱਥੇ ਪਾ ਕੇ ਟੰਗਤਾ ਪਿੰਜਰੇ 'ਚ, ਠੀਕ ਹੈ। ਇੱਥੇ ਨੂੰ ਕੋਈ ਖਤਰਾ ਨਹੀਂ, ਨਾ ਬਿੱਲੀ ਆਵੇ ਕਿਸੇ ਪਾਸੇ ਦੀ, ਨਾ ਕੋਈ ਹੋਰ ਦੁੱਖ ਤਕਲੀਫ ਹਨਾ। ਵਿੱਚ ਦਾਣੇ ਸਿੱਟ ਰੱਖੇ ਸੀ, ਪਾਣੀ ਪਿਆ ਤਾ। ਤੁਹਾਨੂੰ ਪਤਾ ਯਾਰ ਹਨਾ ਬਈ, ਮਨ 'ਚ ਡਰ ਹੁੰਦਾ ਥੋੜਾ ਜਿਹਾ, ਤਾਂ ਕਰਕੇ ਬਈ ਮੈਂ ਇਹਨੂੰ ਥੋੜਾ ਸਾਈਡ ਤੇ ਰੱਖਿਆ। ਜੇ ਕਿਸੇ ਭਰਾ ਦਾ ਹੋਇਆ ਤਾਂ ਵੱਖਰੀ ਗੱਲ ਹੈ, ਲੈ ਜੂਗਾ ਆ ਕੇ। ਜੇ ਕੋਈ ਨਾ ਆਇਆ ਹਨਾ, ਯਾਰ ਮਿੱਤਰ ਆਉਂਦੇ ਰਹਿੰਦੇ, ਆਪਾਂ ਕਿਸੇ ਨਾ ਕਿਸੇ ਨੂੰ ਫੜਾ ਦਿਆਂਗੇ, ਡੰਗਾ ਸਾਰ ਦਿਆਂਗੇ। ਵੈਸੇ ਤਾਂ ਬੱਚਿਆਂ ਦੀ ਆਪਾਂ ਨੂੰ ਵੀ ਲੋੜ ਹੈ ਤੇ ਪਰ ਆਪਦੇ ਉਡਾਵਾਂਗੇ ਬਈ ਹਨਾ, ਐਂ ਕਿਸੇ ਦੇ ਨਹੀਂ ਉਡਾ ਪੂਰਾ ਇਹਦਾ ਕੰਮ ਤੁਹਾਨੂੰ ਹੀ ਪਤਾ ਹੈਗਾ। ਤੇ ਓਕੇ ਰਿਪੋਰਟਾਂ ਬ్రో, ਬਸ ਨਾ ਸਾਰਾ ਅੱਜ ਆਹੀ ਕੰਮ ਧੰਦਾ ਕੀਤਾ ਸੀ ਤੁਹਾਡੇ ਸਾਹਮਣੇ ਹੀ ਆ। ਤੇ ਕੱਲ ਨੂੰ ਸ਼ਾਇਦ ਕੋਈ ਯਾਰ ਮਿੱਤਰ ਆਉਣਗੇ ਨਵੇਂ, ਨਾਲ ਜਾਲ ਜੂਲ ਲਾਵਾਂਗੇ, ਨਾਲੇ ਜੋੜੀਆਂ ਵੀ ਪੱਕੀਆਂ ਕਰੀ ਜਾਂਦੇ ਹੌਲੀ ਹੌਲੀ। ਤੇ ਆ ਖੁਰਾਕ ਦਾ ਵੀ ਮੂੰਹ ਸਿਰ ਕਰਾਂਗੇ ਬਈ, ਇਹ ਤੇ ਸਿੱਲ ਹੈ ਹਨਾ ਪਈ ਵੀ ਖੁਰਾਕ ਖਰਾਬ ਹੋ ਜਾਂਦੀ, ਧੋ ਧੂ ਕੇ ਇਹਨੂੰ ਰਲਾ ਕੇ ਕਿਸੇ ਡਰਮ ਡਰੂਮ 'ਚ ਭਰ ਕੇ ਹਨਾ ਚੰਗੀ ਤਰ੍ਹਾਂ। ਤੇ
ਆਹ ਕੀ ਹੋਇਆ? ਸਾਰਾ ਹੁਣ ਦੇਖ ਲੈ ਕੀ ਹਾਲ, ਅੱਧ ਪਚੱਧਾ ਖਾਧਾ ਪੀਤਾ ਗੰਦ ਪਿੱਲ। ਕੰਮ ਸਾਡੇ ਹੈ ਨਹੀਂ, ਸਾਡੇ ਲੱਛਣ ਲਾ ਲਿਆ ਸਾ ਮਾੜਾ ਹੀ ਹੈ ਕੰਮ ਹਨਾ ਸਾਡਾ।
ਚਲੋ ਕੋਈ ਦਿੱਕਤ ਨਹੀਂ, ਇਹ ਤਾਂ ਸਾਰਾ ਕੁਝ ਸਾਫ ਸਫਾਈ ਜਿੱਦਣ ਦਿਨ ਆਉਂਦਾ ਵਿਚਾਰਾ ਉਦਣ ਕਰ ਦਿੰਨੇ ਆਪਾਂ। ਤੇ ਓਕੇ ਬ్రో, ਕੱਲ ਨੂੰ ਮਿਲਦੇ ਆਂ ਬਈ, ਠੀਕ ਹੈ। ਇਦਾਂ ਹੀ ਸਪੋਰਟ ਕਰਦੇ ਰਹੋ ਸਾਰੇ ਮੇਰੇ ਛੋਟੇ ਵੱਡੇ ਵੀਰ ਭਰਾ ਹਨਾ। ਤੇ ਲਵ you ਬਈ ਸਾਰਿਆਂ ਨੂੰ, ਗੁੱਡ ਨਾਈਟ, ਬਾਏ ਬਾਏ।